ਮੇਰਾ ਨਾਮ ਰਿੰਕੂ ਹੈ ਜੀ।
ਹਾਂਜੀ।
ਰਿੰਕੂ ਹੈ ਜੀ ਨਾਮ।
ਤੇ ਕੀ ਗੱਲ ਹੋਈ ਹੈ ਅੱਜ?
ਗੱਲ ਭਾਜੀ ਕੋਈ 6:30 ਵਜੇ ਕੋਈ ਲਗਭਗ ਨੌਸ਼ਹਿਰਾ ਪੰਨੂਆਂ ਅੱਡੇ ਵਿੱਚ ਬਿੱਕਰ ਸਿੰਘ ਆਮ ਆਦਮੀ ਪਾਰਟੀ ਦਾ ਵਰਕਰ, ਬਹੁਤ ਵਧੀਆ ਮੁੰਡਾ, ਉਹਦੇ ਪਤਾ ਨਹੀਂ ਅਚਾਨਕ ਪਿੱਛੋਂ ਕੋਈ ਆਏ ਆ ਬੰਦੇ, ਉਹਦੇ ਮਤਲਬ ਗੋਲੀਆਂ ਗਾਲੀਆਂ ਮਾਰ ਕੇ ਚਲ ਗਏ ਆ ਜੀ।
ਕਿੰਨੀਆਂ ਗੋਲੀਆਂ ਵੱਜੀਆਂ ਵੀਰ ਨੂੰ?
ਤਿੰਨ ਗੋਲੀਆਂ ਲੱਗੀਆਂ ਜੀ।
ਮੌਤ ਹੋ ਗਈ ਵੀਰ ਦੀ?
ਬਿਲਕੁਲ ਮੌਤ ਹੋ ਗਈ ਜੀ ਵੀਰ ਦੀ।
ਤੇ ਕਿੰਨੇ ਬੱਚੇ ਵੀਰ ਦੇ?
ਵੀਰ ਦੇ ਦੋ ਗੁੱਡੀਆਂ ਜੀ, ਇੱਕ ਕਾਕਾ ਵਾ ਜੋ ਵੀ 6-7 ਮਹੀਨਿਆਂ ਦਾ ਜੀ।
ਅੱਛਾ।
ਹਾਂਜੀ।
ਕੀ ਕਹਿਣਾ ਚਾਹੁੰਦੇ ਪੁਲਿਸ ਨੂੰ?
ਅਸੀਂ ਜੀ ਪੁਲਿਸ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਚੀਜ਼ ਨੂੰ ਰੋਕਿਆ ਜਾਵੇ। ਰੋਜ਼ ਇਹ ਨਵੀਆਂ ਤੋਂ ਨਵੀਆਂ ਜਿਹੜੀਆਂ ਦੁਰਘਟਨਾ ਹੁੰਦੀਆਂ ਵਾ ਤੇ ਇਹਨਾਂ ਤੇ ਰੋਕ ਲਾਈ ਜਾਵੇ ਜੀ।
ਤੇ ਵੀਰ ਦੀ ਕੋਈ ਲਾਗ ਡਾਟ ਤਾਂ ਨਹੀਂ?
ਨਹੀਂ ਜੀ ਨਹੀਂ, ਕਿਸੇ ਨਾਲ ਨਹੀਂ ਕੋਈ, ਬਹੁਤ ਪਿਆਰ ਸੀ, ਹਰ ਭੈਣ ਭਰਾਵਾਂ ਨਾਲ ਵਧੀਆ ਮਿਲਦਾ ਵਰਤਦਾ ਸੀ।
ਅੱਛਾ।
ਕਿਸੇ ਨਾਲ ਮਤਲਬ ਕਦੇ ਵੱਧ ਘੱਟ ਨਹੀਂ ਇਹਨੇ ਕੀਤੀ ਵੀਰ ਨੇ।
ਬਾਕੀ ਕੁਝ ਪਤਾ ਲੱਗਾ ਕਿੰਨਾਂ ਨੇ ਮਾਰੀ?
ਨਹੀਂ ਜੀ, ਅਜੇ ਨਹੀਂ ਕੋਈ ਪਤਾ ਲੱਗਾ ਜੀ।
ਜੀ ਐਸਆਈ ਸ਼ੇਰ ਸਿੰਘ।
ਸ਼ਹਿਰਾ ਤੇ ਸਰ, ਕੀ ਗੱਲਬਾਤ ਹੋਈ?
ਚੌਂਕੀ ਨੌਸ਼ਹਿਰਾ ਪੰਨੂਆਂ। ਇਹ ਜੀ ਮੋਟਰਸਾਈਕਲ ਤੇ ਦੋ ਜਣੇ ਆਏ ਆ। ਇਹ ਆਪਣਾ ਸਿੰਘ ਹੈ, ਆਪਣਾ ਬਚਿੱਤਰ ਸਿੰਘ ਹੈ ਉਰਫ ਇਹਨੂੰ ਗੋਲੀਆਂ ਮਾਰ ਕੇ ਜਿਹੜਾ ਚਲੇ ਗਏ ਆ। ਇਹਨੂੰ ਹਸਪਤਾਲ ਲਿਆਂਦਾ ਹੈ ਗੁਰੂ ਨਾਨਕ ਹਸਪਤਾਲ, ਜਿੱਥੇ ਉਹਦੀ ਮੌਤ ਹੋ ਚੁੱਕੀ ਹੈ। ਤੇ ਬਾਕੀ ਸੀਨੀਅਰ ਅਫਸਰ
ਕਿੰਨੇ ਵਜੇ ਸਰ ਘਟਨਾ ਹੈਗੀ ਜੀ?
ਇਹ ਕੋਈ 6:30 ਦੇ ਲਗਭਗ।
6:30। ਪਤਾ ਲੱਗਾ ਸਰ ਕੋਈ ਹਮਲਾਵਰ ਕਿੰਨੇ ਜਾਂ ਸੀਸੀਟੀਵੀ ਫੁਟੇਜ ਕੋਈ?
ਨਹੀਂ, ਜੋ ਸੀਨੀਅਰ ਅਫਸਰ ਕਾਰਵਾਈ ਕਰ ਰਹੇ ਨੇ, ਮਾਨਯੋਗ ਐਸਐਸਪੀ ਸਾਹਿਬ ਪਹੁੰਚੇ ਨੇ ਤੇ
ਜਿਸ ਤਰ੍ਹਾਂ ਪਰਿਵਾਰ ਕਹਿੰਦੇ ਕਹਿੰਦੇ ਗੋਲੀਆਂ ਨਾਲ ਨਾਲ ਦਾਤਰ ਹੀ ਮਾਰੇ ਗਏ ਸਰ।
ਇਹ ਤਾਂ ਇਸ ਤਰ੍ਹਾਂ ਪੋਸਟਮਾਰਟਮ ਕਰਾਵਾਂਗੇ ਤੇ ਉਹ ਤੋਂ ਪਤਾ ਲੱਗੇਗਾ ਨਾ ਕਿ ਕੀ ਕੀ ਹੋਇਆ।
ਸਰ, ਮੁੱਢਲੀ ਜਾਣਕਾਰੀ ਜੀ ਸਰ ਕੀ ਹੈ, ਮਤਲਬ ਆਪਾਂ ਕੀਤਾ ਹੈ?
ਬਸ ਇਹ ਹੀ ਦੀ ਡੈੱਡ ਬਾਡੀ ਨੂੰ ਜਿਹੜਾ ਵਾ ਸਿਵਲ ਹਸਪਤਾਲ ਲੈ ਕੇ ਚੱਲੇ ਆ। ਸੀਨੀਅਰ ਅਫਸਰਾਂ ਦੇ ਮੁਤਾਬਕ ਅਗਲੀ ਕਾਰਵਾਈ ਸੀਨੀਅਰ ਅਫਸਰ ਕਰਨਗੇ, ਉਹ ਦੱਸ ਸਕਦੇ ਆ ਵੀ ਕੀ ਹੈ।